ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਬਾਈ ਤਾਜੀ ਸੂਈ ਝੋਟੀ ਤੇ ਇੱਕ ਆ ਗਈ ਤਾਜੀ ਸੂਈ ਵੈੜ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੀ ਆਪਾਂ ਬਾਈ ਵੀਡੀਓ ਬਣਾ ਰਹੇ ਆ ਤਪੇ ਸ਼ਹਿਰ ਚੋਂ ਬਣਾ ਰਹੇ ਆ ਬਾਈ ਕਿਸ਼ੋਰ ਕੋਲੋਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂ ਬਾਈ ਜੀ ਠੀਕ ਠਾਕ ਆ ਸਭ ਵਧੀਆ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਕਿਸ਼ੋਰ ਬਾਵਾ ਬਾਈ ਜੀ ਨਾਮ ਮੇਰਾ, ਤਪਾ ਮੰਡੀ ਨੇੜੇ ਪੀਰਖਾਨਾ ਤੇ ਨੇੜੇ ਮਹੰਤ ਜੰਗੀਰ ਦਾਸ ਜੀ ਦਾ ਡੇਰਾ, ਹਵੇਲੀ ਪੱਤੀ, ਤਪਾ ਮੰਡੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਲੋਕਲ ਹੀ ਤਪਾ।
ਹੂੰ ਠੀਕ ਹੈ, ਤਪਾ ਹੀ ਪੈ ਜਾਂਦੀ ਆ।
ਹਾਂਜੀ ਹਾਂਜੀ।
ਤੇ ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਚੁਰਾਨਵੇਂ ਇੱਕ ਸਤੱਤਰ ਜੀ ਤਿਹੱਤਰ ਪੰਜ ਸੌ ਦੋ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੇ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਬਾਈ ਜੀ ਇਹ ਭਲੂਣ ਆ, ਪਹਿਲਾ ਸੂਆ ਜੀ।
ਪਲੂਣ ਸੂਈ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਜੀ ਅੱਜ ਤੀਜਾ ਦਿਨ ਹੈ ਤੇ ਬੋਲਾ ਇਸ ਟਾਈਮ ਹੈਗਾ ਬਾਰਾਂ ਲੀਟਰ, ਪਰ ਮੈਂ ਦਸ ਗਿਆਰਾਂ ਲੀਟਰ ਦੀ ਗਾਰੰਟੀ ਦਿੰਦਾ ਇਸ ਟਾਈਮ ਹਾਜ਼ਰ ਬੋਲੇ ਦੀ।
ਹੂੰ ਤੇ ਉਹ ਠੰਡੀ ਸੀਲ ਆ?
ਪੂਰੀ ਠੰਡੀ ਸੀਲ ਆ ਬਾਈ ਜੀ। ਲੈ ਲਓ ਜੀ,
ਕਿਆ ਬਾਤ ਆ ਬਾਈ, ਠੰਡੀ ਸੀਲ ਫੁੱਲ ਆ। ਚੋਣ ਚਵਾ ਕਿਵੇਂ ਦਾ ਜੀ?
ਪੂਰਾ ਇੱਕ ਨੰਬਰ ਚੋਣ ਆ ਜੀ, ਮੁੱਠੀ ਵਾਲਾ ਥਾਣਾ, ਕੱਲਾ ਕੱਲਾ ਥਾਣਾ ਬਾਈ ਜੀ।
ਠੀਕ ਆ। ਥਣ ਦੇਖੋ ਬਾਈ, ਗੁਲਾਬੀ ਥਣ ਆ ਗਿਆ, ਬਹੁਤ ਸੋਹਣਾ, ਲੇਵਾ ਵੀ ਫਿਕਸ ਆ ਗਿਆ ਜਮਾ ਨਾ।
ਹਾਂਜੀ ਹਾਂਜੀ, ਆਹ ਲੈ, ਆਹ ਦੇਖੋ, ਜਿਵੇਂ ਮਰਜ਼ੀ ਜੱਫੀ ਪਾਈ ਜਾਓ।
ਹੂੰ ਸਹੀ ਗੱਲ ਆ। ਨਾੜਾ ਨੂੜਾ ਕਿਆ ਬਾਤ ਆ, ਕੋਈ ਚੱਕਰ ਹੀ ਨਹੀਂ ਕਰਮਾਂ ਨੂੰ, ਜੋ ਮਰਜ਼ੀ ਹੱਥ ਲਾਈ ਚਲੋ, ਠੰਡੀ ਸੀਲ ਫੁੱਲ ਆ।
ਲੈ ਲੈ, ਤੇ ਆਹ ਬੱਚੀ ਹੈ ਜੀ ਮਗਰ, ਬੱਚੀ ਬਹੁਤ ਸੋਹਣੀ ਜੀ, ਦੇਖੋ ਬੜਾ ਪਿਆਰਾ ਬੱਚਾ ਦਿੱਤਾ ਜੀ।
ਬੱਚਾ ਬੱਚਾ ਇਹਦੇ ਮਗਰ ਵੱਛੀ ਆ। ਮੈਂ ਕਹਿਣਾ ਕਿਆ ਬਾਤ ਆ, ਬੜਾ ਪਿਆਰਾ ਬੱਚਾ ਦਿੱਤਾ ਨੇ। ਹੂੰ ਸਹੀ ਗੱਲ ਆ। ਬਾਕੀ ਲੇਵਾ ਕਰਮ ਵਾਲੀ ਦਾ ਬਹੁਤ ਕਮਾਲ ਆ ਗਿਆ, ਫਿਟਿੰਗ ਵਾਲਾ ਆਰਡਰ ਆ ਗਿਆ। ਤੇ ਖੋਲੇ ਜੀ ਮੜੀ ਤੋਰੇ ਨੂੰ ਖੋਲ ਕੇ।
ਹਾਂਜੀ,
ਤੇ ਇਹਦਾ ਮੁੱਲ ਫਿਰ ਕੀ ਰਹੂਗਾ ਜੀ ਦੇਣ ਲੈਣ?
ਮੁੱਲ ਬਾਈ ਬਸ ਲੈਣ ਦੇਣ ਵਾਲਾ ਹੀ ਕਰਾਂਗੇ ਇਹਦਾ ਵੀ, ਮੁੱਲ ਜਾਇਜ਼ ਹੀ ਰੱਖਾਂਗੇ ਆਪਾਂ।
ਹੂੰ ਠੀਕ ਆ। ਕਿੰਨਾ ਰਹੂਗਾ ਦੇਣ ਲੈਣ, ਕਿ ਫੋਨ ਤੇ ਹੋਊਗਾ?
ਨਹੀਂ ਨਹੀਂ, ਆਪਾਂ ਦੱਸ ਹੀ ਦੇਵਾਂਗੇ ਬਸ।
ਠੀਕ ਆ। ਥੋੜਾ ਬੱਚੇ ਦਾ ਕਰਕੇ ਕਰਦੀ ਆ ਹਨਾ।
ਬੱਚੇ ਦਾ ਕਰਕੇ ਕਰਦੀ ਆ, ਦੇਖੋ ਬੱਚੇ ਦਾ ਕਰਕੇ ਕਰਦੀ ਆ ਨਾ
ਹੂੰ ਬੱਚੇ ਦਾ ਕਰਕੇ ਕਾਲ ਜ਼ਰੂਰ ਕਰਦੀ ਆ। ਫੇਸ, ਬਰੀਡ, ਕੱਦ ਕਾਠ ਬਾਈ, ਲੇਵਾ ਲੂਵਾ ਕਮਾਲ, ਪਲੂਣ ਸੂਈ ਆ, ਥਣਾ ਦਾ ਗੈਪ ਇੱਕ ਨੰਬਰ। ਚੋਣ ਚਵਾ ਕਿਵੇਂ ਦਾ ਜੀ?
ਬਾਈ, ਇੱਕ ਨੰਬਰ ਹੈ ਜਮਾ ਪੋਲੀ।
ਠੀਕ ਆ। ਚੋਣ ਚਵਾ ਬਾਈ ਕਹਿੰਦੇ ਇੱਕ ਨੰਬਰ ਆ, ਪੋਲੀ ਚਵਾਈ ਆ।
ਤੇ ਇਹ ਨਹੀਂ ਹੈਗਾ ਵੀ ਜਾਂ ਕੋਈ ਕਿਸੇ ਗੱਲ ਤੇ ਕੋਈ ਮਤਲਬ ਇੱਧਰ ਉੱਧਰ ਜਾਂ ਛੱਡ ਛੱਪਾ ਜਾਂ ਮਾਰਦੀ ਆ, ਭਲੂਣ ਆ ਔਰ ਮਤਲਬ ਛੋਟੇ ਉਸ ਦੇ ਵਿੱਚ ਹੀ ਸੂਈ ਆ ਕਰਮ ਵਾਲੀ।
ਹੂੰ ਹੂੰ
ਤੇ ਹੈਗਾ ਉਮੀਦ ਇਹਦੀ ਵੀ ਤੇਰਾਂ ਚੌਦਾਂ ਲੀਟਰ, ਪੰਦਰਾਂ ਲੀਟਰ, ਚੌਦਾਂ ਲੀਟਰ ਦੁੱਧ ਕੱਢਣਾ ਚਾਹੀਦਾ ਨੇ।
ਬਾਕੀ ਸਾਈਨਿੰਗ ਸੂਨਿੰਗ ਵਾਲੀ ਆ।
ਬਾਕੀ ਸੈਨਿਕ ਵਾਲੀ, ਬਾਕੀ ਸੇਵਾ ਦਾ ਜਿਹੜਾ ਹੁਣ ਗਰੰਟੀ ਆ ਉਹ ਆਪਾਂ ਦਸ ਗਿਆਰਾਂ ਦੀ ਗ੍ਰਾਮ ਬੋਲੇ ਦੀ ਗਰੰਟੀ ਆ।
ਹੂੰ ਸਹੀ ਗੱਲ ਆ।
ਅੱਜ ਤੀਜਾ ਦਿਨ ਆ, ਪਰਸੋਂ ਸੂਈ ਆ।
ਠੀਕ ਆ। ਸੂਈ ਸਵਾਈ ਆ ਬਾਈ, ਬੱਚਾ ਮਗਰ ਆ ਗਿਆ ਬੱਚੀ। ਤੇ ਹੁਣ ਇਹਦਾ ਮੁੱਲ ਦੱਸ ਦਿਓ ਬਸ ਖਿੱਚ ਕੇ ਜੇ ਕੀ ਰਹਿਣਾ।
ਮੁੱਲ ਬਾਈ ਦੇ ਕੋਈ ਆਪਾਂ ਸੱਠ ਨਹੀਂ, ਕੋਈ ਪਚਵੰਜਾ ਨਹੀਂ, ਆਪਾਂ ਲੈਣ ਦੇਣ ਬਵੰਜਾ ਹਜ਼ਾਰ ਰੁਪਈਆ ਟੋਟਲੀ।
ਹੂੰ ਟੋਟਲੀ ਚੱਕੋ ਬਾਈ, ਬਵੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦੇ ਵੈੜ ਦੇ ਦੇਣੀ ਆ ਬਾਈ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਭਾਵੇਂ ਸੱਠ ਕਰਾ ਲਓ, ਪਚਵੰਜਾ ਕਰਾ ਲਓ, ਪਰ ਬਵੰਜਾ ਦੀ ਤੁਹਾਨੂੰ ਅੱਜ ਆਪਾਂ ਵੈੜ ਦੇ ਦਿਆਂਗੇ। ਕੁਆਲਿਟੀ ਦੀ ਕੁਆਲਿਟੀ ਵਾਲੀ ਵੈੜ ਆ, ਫੁੱਲ ਚੰਗੀ ਵੈੜ ਆ। ਬਾਕੀ ਥਣਾ ਦਾ ਗੈਪ ਵੀ ਬਹੁਤ ਚੰਗਾ ਆ ਗਿਆ।
ਆ ਦੇ ਸ਼ੌਕੀਨ ਬਹੁਤ ਆਈ
ਸਹੀ ਗੱਲ ਆ ਬਾਈ, ਸਹੀ।
ਆਹ ਤਾਂ ਬੱਚੇ ਦਾ ਬਾਹਲਾ ਕਰਦੀ ਆ ਹੈ।
ਹੂੰ ਬਾਕੀ ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ ਆ ਗਈਆਂ। ਤੇ ਅੱਗੇ ਆ ਗਈ ਜੀ ਦੋ ਨੰਬਰ ਤੇ ਝੋਟੀ।
ਹਾਂਜੀ ਬਾਈ ਜੀ, ਦੋ ਨੰਬਰ ਤੇ ਝੋਟੀ ਇਹ ਇਹ ਦੂਜਾ ਸੂਆ ਰੀਜਨਲ ਆ ਜੀ, ਹਰਿਆਣੇ ਵਾਲੀ ਆ ਬਾਈ ਜੀ।
ਕਿਹੜਾ ਸੂਆ ਸੂਈ ਹੈ ਜੀ? ਹੂੰ ਠੀਕ ਆ।
ਆਹ ਦੇਖੋ ਕਿਆ ਫੇਸ, ਸਿੰਗ ਦੇਖੋ, ਕੁੰਡੇ ਸਿੰਗ।
ਫੇਸ ਬੜਾ ਪਿਆਰਾ ਹੈਗਾ, ਜਮਾਂ ਨਾਲੋਂ ਸਿੰਗ ਮੁੜੇ ਵਿਆ ਨਾ ਕਰਮ ਵਾਲੀ ਦੇ।
ਔਰ ਰਾਤ ਹੀ ਇਹ ਸੂਈ ਆ ਬਾਰਾਂ ਕੁ ਵਜੇ ਜੀ।
ਠੀਕ ਆ।
ਇਹਨੇ ਦਿੱਤਾ ਕੱਟੀ ਨੂੰ ਜਨਮ, ਕੱਟੀ ਆ ਬੈਠੀ ਆ ਜੀ।
ਕੱਟੀ ਆ ਬੈਠੀ ਆ, ਕੱਟੀ ਵੀ ਬੜੀ ਚੰਗੀ ਆ, ਵੱਡੀ ਵੱਡੀ ਬਹੁਤ ਆ ਹਨਾ।
ਖੜਾ ਹੋ ਪੁੱਤ ਓਏ।
ਲੈ ਬਈ ਕੱਟੀ ਦੀ ਕੁਆਲਿਟੀ ਚੈੱਕ ਕਰੋ, ਫੁੱਲ ਵੱਡੀ ਕੱਟੀ ਆ ਗਈ ਕਰਮ ਵਾਲੀ।
ਕੱਟੀ ਵੀ ਮਾੜਾ ਜਿਹਾ ਫੂਲ ਹੈ ਇਹਦੇ ਵਿੱਚ, ਮੱਝ ਜੈਡ ਬਲੈਕ ਆ ਪਿਓਰ, ਤੇ ਜੇਰ ਆਪ ਹੀ ਆ ਬਾਈ ਜੀ।
ਹੂੰ ਸਹੀ ਗੱਲ ਆ ਜੀ। ਓਕੇ ਆ ਜੀ, ਜੇ ਰਾਹ ਪਈ ਆ ਕੰਪਲੀਟ ਆ ਬਾਈ ਬੱਠਲ ਚ। ਤੇ ਕਿੰਨਾ ਕੁ ਬੋਲਾ ਕੱਢਿਆ ਜੀ ਫਿਰ?
ਇਹ ਆ ਬਾਈ ਜੀ ਹਜੇ ਕਿਰਾ ਮੈਂ ਦੋ ਕੁ ਲੀਟਰ ਬੋਲਾ ਕੱਢਿਆ, ਦੇਖੋ ਬਾਹਲਾ ਨਹੀਂ ਕੱਢਿਆ।
ਤੇ ਚੋਣ ਚ ਵਾ ਕਿਵੇਂ ਦਾ?
ਚੋਣ ਚ ਬਾ ਇੱਕ ਨੰਬਰ ਆ ਬਾਈ ਜੀ ਇਹਦਾ, ਪੂਰੀ ਮਹਾਈ ਲਓ।
ਉਹ ਠੰਡੀ ਸੀਲ ਆ ਪੂਰੀ। ਕਿਆ ਬਾਤ ਆ, ਠੰਡੀ ਸੀਲ ਬਾਈ ਫੁੱਲ ਆ। ਤੇ ਕੱਦ ਕਾਠ ਬੜਾ ਹਨਾ।
ਕੱਦ ਕਾਠ ਤਾਂ ਬਰੀਕੀ ਵਾਲੀ ਜੀ, ਪਤਲੇ ਪਿੰਡੇ ਦੀ ਆ।
ਤੇ ਥਣ ਦੇਖੋ ਬਾਈ, ਮੈਂ ਕਹਿਣਾ ਨਾ ਗਾਵਾਂ ਨੂੰ ਥਣ ਜਿਹਾ ਜਾਂਦਾ, ਉਹ ਥਣ ਲੱਗਿਆ ਵਾ ਬਹੁਤ।
ਮੈਂ ਕਿਹਾ ਜੀ ਲੇਵਾ ਤਾਂ ਮੈਂ ਕਿਹਾ ਜਮਾ ਗਾਵਾਂ ਨੂੰ ਵੀ ਮਾਤ ਕਰਦੀ ਆ। ਥਣ ਦੇਖੋ, ਕੱਲਾ ਕੱਲਾ ਥਣ ਮੁੱਠੀ ਵਾਲਾ ਬਾਈ ਜੀ।
ਹੂੰ ਸਹੀ ਗੱਲ ਆ। ਲੈ ਮੈਂ ਕਹਿਣਾ ਨਾ ਵੱਡਾ ਨਾ ਛੋਟਾ ਹਨਾ।
ਨਾ ਇਹ ਤਾਂ ਤੁਹਾਡੇ ਕੈਮਰੇ ਕਰਕੇ ਮਾੜਾ ਜਿਹਾ ਕਰਦੀ ਐ
ਕਿਆ ਬਾਤ ਆ, ਬਹੁਤ ਸੋਹਣਾ ਥਣ। ਹੂੰ ਬਾਕੀ ਸਿੰਗ ਚੰਗਾ, ਕੱਦ ਕਾਠ ਚੰਗਾ, ਪਲੀ ਸਮੀ ਚੰਗੀ, ਦੂਜਾ ਸੂਆ ਕਰਮ ਵਾਲੀ। ਤੇ ਬਾਈ ਜੇ ਮੈਂ ਹੁਣ ਇਹਦੇ ਮੁੱਲ ਦੀ ਗੱਲ ਕਰਾਂ, ਮੁੱਲ ਇਹਦਾ ਕਿਵੇਂ ਦਾ ਰਹੂਗਾ?
ਬਾਈ। ਮੁੱਲ ਜਮਾ ਜਾਇਜ਼ ਹੀ ਕਰਾਂਗੇ ਆਪਾਂ, ਠੀਕ ਹੈ ਨਾ?
ਠੀਕ ਆ।
ਤੇ ਮੁੱਲ ਕਰਮ ਵਾਲੀ ਦਾ ਪੂਰਾ ਜਾਇਜ਼ ਕਰਾਂਗੇ। ਆ ਹਵਾਨਾ ਹੁਵਨਾ ਦੇਖੋ,
ਹੂੰ ਕਿਆ ਬਾਤ ਆ, ਲੇਵਾ ਕਮਾਲ ਦਾ ਆ ਗਿਆ।
ਕੱਲਾ ਕੱਲਾ ਥਣ,
ਬਾਕੀ ਐ ਲਾ ਲਓ ਪਤਲੇ ਅੰਗ ਚ ਆ ਗਈ ਕਰਮ ਵਾਲੀ, ਬਹੁਤ ਸੋਹਣੇ ਸਰੀਰ ਦਾ।
ਕਿਉਂਕਿ ਹਜੇ ਸੂਈ ਹੈ ਜੀ ਰਾਤ। ਦੇਖੋ ਰਾਤ ਸੂਈ ਕਰਕੇ ਹੁਣ ਜਦੋਂ ਅਕਸਰ ਨੂੰ ਮੈਂ ਕੋਈ ਵੀ ਆ ਜਾਨਵਰ ਤਾਜ਼ਾ ਸੂਆ ਤੇ ਫਿਰ ਮਾੜਾ ਜਿਹਾ ਲਿੱਸਾ ਬੰਦਾ ਕਿਰਾਂ ਦਿਖਾਉਂਦਾ ਹੀ ਆ।
ਹੂੰ ਹੂੰ ਸਹੀ ਗੱਲ ਆ ਜੀ, ਇਹ ਤਾਂ ਹੈਗਾ। ਬਾਕੀ ਜਿਹੜਾ ਦਿਨ ਵਧਣੇ ਆ, ਜਿਉਂ ਜਿਉਂ ਨਿਖਾਰ ਚ ਆਉਣਾ ਇਹਨੇ।
ਹਾਂ ਜੀ, ਨਿਖਾਰ ਚ ਆਉਣਾਗਾ।
ਹੂੰ ਸਹੀ ਗੱਲ ਆ।
ਇਹਨੇ ਪਹਿਲੇ ਸੂਏ ਗਿਆਰਾਂ ਕੁ ਲੀਟਰ ਤੋਂ ਦਿੱਤਾ ਜੀ।
ਤੇ ਐਤਕੀ ਫਿਰ ਕਿੰਨਾ ਕੁ ਦੇ?
ਐਤਕੀ ਉਮੀਦ ਆ ਵੀ ਤੇਰਾਂ ਚੌਦਾਂ ਤੇਰਾਂ ਦੇ ਕਰੀਬ ਦੇਣਾ ਚਾਹੀਦਾ। ਬਾਕੀ ਸੇਵਾ ਦਾ ਦੇਖੋ।
ਤੇ ਬਾਬਾ ਜੀ ਹੁਣ ਨਾ ਮੁੱਲ ਦੱਸੋ ਫਿਰ ਇਹਦਾ ਕੀ ਰਹਿਣਾ, ਲੈਣ ਦੇਣ ਹੀ ਦੱਸ ਦਿਓ।
ਮੁੱਲ ਬਾਈ ਕੋਈ ਲੱਖ ਨਹੀਂ, ਕੋਈ ਦਸ ਨਹੀਂ, ਕੋਈ ਪੰਜ ਨਹੀਂ, ਲੈਣ ਦੇਣ ਪਚਾਨਵੇਂ ਹਜ਼ਾਰ ਰੁਪਇਆ ਟੋਟਲੀ।
ਹੂੰ ਹੂੰ ਟੋਟਲੀ ਚੱਕੋ ਬਾਈ ਪਚਾਨਵੇਂ।
ਬਾ ਕੋਈ ਮਾਨਤਾਨ ਕੋਈ ਛੋਟ ਬੱਟਾ ਹੀ ਹੋਊਗਾ, ਠੀਕ ਹੈ ਨਾ?
ਠੀਕ ਆ। ਹੂੰ
ਕੋਈ ਇਹ ਨਾ ਹੋ ਜੇ ਵੀ ਅਗਲਾ ਕਹੇ ਪੰਜ ਚਾਰ ਹਜ਼ਾਰ ਘੱਟ ਜੂ, ਉਹ ਨਹੀਂ ਘਟਣਾ, ਬਸ ਮਾਨਤਾਨ ਹੋ ਜੂ ਹਜ਼ਾਰ ਪੰਦਰਾਂ ਸੌ ਦੇ ਵਿੱਚ ਇਹਦੇ ਵਿੱਚ।
ਠੀਕ ਆ। ਬਸ ਬਾਈ ਕਹਿੰਦਾ ਲੈਣ ਦੇਣੀ ਹੋਣਾ ਬਾਈ ਪਚਾਨਵੇਂ ਹਜ਼ਾਰ ਰੁਪਏ ਦੀ ਆਪਾਂ ਅੱਜ ਝੋਟੀ ਛੱਡਣੀ ਆ।
ਠੰਡੀ ਸੀਲ ਪੂਰੀ ਆ ਤੇ ਕੱਦ ਕਾਠ ਵਾਲੀ ਹੈ ਜੀ।
ਹੂੰ ਬਾਕੀ ਕੱਦ ਕਾਠ ਵਾਲੀ ਸਮੀ ਪਲੀ ਕਰਮ ਵਾਲੀ ਚੰਗੀ ਆ। ਸੂਆ ਸਾਹਿਬ ਵੀ ਗੱਲ ਕਰੀਏ ਬੜਾ ਮੰਨਿਆ ਨਹੀਂ ਹਨਾ।
ਨਾ ਨਾ ਨਾ, ਜਮੀ ਨਹੀਂ ਜੀ, ਜਮੀ ਨਹੀਂ, ਭੋਰਾ ਵੀ ਨਹੀਂ।
ਮੇਨ ਗੱਲ ਨਾ ਸਕੀਨ ਦੇਖੋ ਯਾਰ, ਸਿੰਗਾਂ ਦੀ ਜਿਹੜੀ ਕੁਆਲਿਟੀ ਆ ਬਾਹਲੀ ਚੰਗੀ ਆ,
ਹਾਂ ਅੱਛਾ ਆ ਲੈ, ਆ ਖੜ ਗਈ, ਲੈ
ਬੱਚਿਆਂ ਵਰਗੇ ਆ ਨਾ। ਕਿਆ ਬਾਤ,
ਬੱਚਿਆਂ ਵਰਗੇ ਇਹ ਵੀ ਜੋ ਕੋਈ ਗਾਂ ਗਈ ਆਪਣੀ ਉਹ ਜਰਸੀ।
ਸਹੀ ਗੱਲ ਆ। ਹੂੰ
ਆ ਜਾ ਪੁੱਤ।
ਮੁੱਲ ਬਾਈ ਬਾਈ ਨੇ ਜਮਾ ਜਾਇਜ਼ ਕੀਤੇ ਆ। ਤੇ ਜੇ ਕਿਸੇ ਵੀ ਵੀਰ ਨੂੰ ਨਾ ਦੋਨਾਂ ਨਗਾਂ 'ਚ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।